ਮਿਰਚ ਦਾ ਅਚਾਰ ਆਪਾਂ ਜੀ ਤਲ ਕੇ ਹੀ ਬਣਾ ਲਿਆ, ਬਸ ਇਹ ਹੁਣ ਖਾ ਲੈਣਗੇ ਤੇ ਸਵੇਰੋਂ ਖਾ ਲੈਣਗੇ, ਕਿਉਂਕਿ ਕੌੜੀ ਨਹੀਂ ਹੈਗੀ, ਵਧੀਆ ਖਾ ਲੈਣਗੇ ਸਬਜ਼ੀ ਦੇ ਨਾਲ। ਠੀਕ ਹੈ ਜੀ, ਸਬਜ਼ੀ ਆਪਣੀ ਬਣੀ ਜਾਂਦੀ ਹੈਗੀ। ਲਾਈਟ ਤਾਂ ਬਾਹਲਾ ਘੱਟ ਲਾਉਂਦੇ ਹੈਗੇ, ਜਦੋਂ ਲਾਈਟ ਆ ਗਈ ਉਦੋਂ ਬਾਅਦ 'ਚ ਇਹਨਾਂ ਦੀਆਂ ਵਰਦੀਆਂ ਧੋ ਕੇ ਸੁਕਾਉਂਗੀ, ਕਿਉਂਕਿ ਸੁੱਕਣੇ ਤਾਂ ਅੰਦਰ ਹੀ ਪਾ ਦੇਣੀ ਹੈਗੀ।
ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਟਾਈਮ ਹੈ ਜਿਹੜਾ ਤਕਰੀਬਨ 3:30 ਵੱਜ ਗਏ। ਬੱਚੇ ਆ ਗਏ ਸਕੂਲੋਂ, ਬੱਚਿਆਂ ਨੇ ਚਾਹ ਪੀ ਲਈ। ਜੋਤ ਵਿਚਾਰਾ ਚਾਹ ਪੀਣ ਸਾਰ ਗਿਆ ਟਿਊਸ਼ਨ ਤੇ। ਇੱਧਰ ਅਮਨ ਪਾ ਰਹੀ ਆ ਮਿਰਚਾਂ ਪਾਵੇਂਗੀ, ਸਬਜ਼ੀ ਕਾਹਦੀ ਧਰੇਂਗੀ?
ਹਾਂ, ਸਬਜ਼ੀ ਗੋਭੀ ਦੀ ਬਣਾਵਾਂਗੇ।
ਅੱਛਾ
ਜੋਤ ਨੂੰ ਅਚਾਰ ਪਾ ਦੀ, ਤਲ ਕੇ ਪਾ ਦਾਂਗੇ ਚਾਰ ਕੁ ਮਿਰਚਾਂ ਦੀ।
ਹਾਂ, ਸਬਜ਼ੀ ਕਹਿੰਦੇ ਗੋਭੀ ਦੀ ਬਣਾਵਾਂਗੇ ਭਾਈ।
ਜੋਤ ਨੂੰ ਬਾਹਲੀ ਖਿੱਚ ਜੀ, ਆਉਣ ਸਾਰ ਨਹਾ ਕੇ ਬਸ ਚਾਹ ਠੰਡੀ ਕਰਕੇ ਰੱਖਦੇ ਆ, ਚਾਹ ਪੀਣ ਸਾਰ ਨਹਾ ਕੇ ਉਹਦੇ ਬੱਸ ਦਾ ਟਾਈਮ ਹੋ ਜਾਂਦਾ, 4 ਵੱਜ ਜਾਂਦੇ ਹੈਗੇ। ਤੇ ਅੱਡਾ ਵੀ ਪੈ ਜਾਂਦਾ 2 ਕੁ ਮਿੰਟਾਂ ਦਾ ਰਾਹ ਹਨਾ,
ਹੋਰ 5 ਮਿੰਟ ਲੱਗਦੇ ਸਾਈਕਲ ਤੇ ਵੀ।
5 ਮਿੰਟ ਲੱਗਦੇ,
ਹੋਰ 5 ਲੱਗ ਜਾਣ ਸਾਈਕਲ ਤੇ, ਤੁਰ ਕੇ ਤਾਂ 10 ਮਿੰਟ ਲੱਗਦੇ ਨੇ।
ਤੇ ਫਿਰ 4 ਵਜੇ ਬੱਸ ਆ ਜਾਂਦੀ ਹੈ ਇਹਦੀ। ਧਨੌਲੇ ਟਿਊਸ਼ਨ ਤੇ ਜਾਂਦਾ ਗਾ, ਆਉਂਦਾ ਮੁੜ ਕੇ 7 ਵਜੇ, 7 ਵਜੇ ਘਰੇ ਆ ਜਾਂਦਾ।
ਜੇ 7 ਵਾਲੀ ਲੰਘ ਜੇ ਤਾਂ ਫਿਰ 7:45 7:30 ਹੋ ਜਾਂਦੇ ਨੇ ਵਿਚਾਰੇ
ਹੁਣ ਤਾਂ ਕੋਈ ਡਰ ਵੀ ਨਹੀਂ, ਆਪਣੇ ਪਿੰਡ ਦੇ ਜਵਾਕ ਹੈਗੇ ਹੈਗੇ ਨਾਲ।
ਨਾ। ਵਾਧੂ ਆਉਂਦੇ ਨੇ ਜਵਾਕ ਸਾਰੇ ਜੀ, ਸਾਡੇ ਧਨੌਲੇ ਜਾਂਦੇ ਨੇ ਟਿਊਸ਼ਨ ਵਾਲੇ ਬੱਚੇ
ਟਿਊਸ਼ਨ ਤੇ ਵੀ ਹੋਰ ਜਿਹੜੇ ਊਂ ਜਾਂਦੇ ਕੰਮਾਂ ਤੇ।
ਤੇ ਵਾਧੂ ਬਰਨਾਲੇ ਤੋਂ ਆਉਂਦੇ ਨੇ, ਕੋਈ ਜਿਹੜੇ ਤੋਂ ਲੱਗੇ ਹੋਏ ਨੇ ਕੰਮਾਂ ਤੇ, ਕੋਈ ਡਾਕਟਰ ਦੇ ਲੱਗਿਆ ਹੋਇਆ, ਕੋਈ ਕਿਸੇ ਕੰਮ ਤੇ ਲੱਗਿਆ ਹੋਇਆ, ਕੋਈ ਕਿਸੇ ਤੇ। ਡਰ ਕੋਈ ਨਹੀਂ ਹੈਗਾ। ਤੇ ਅਚਾਰ ਪਾ ਲਿਆ ਭਾਈ। ਉਹ ਲਾਲ ਮਿਰਚਾਂ ਵੀ ਕਹਿੰਦਾ ਪਤਾ ਨਹੀਂ ਲਿਆਂਦੀਆਂ ਹੋਈਆਂ ਨੇ ਤਰਸੇਮ।
ਅੱਜ 2-3 ਸਬਜ਼ੀਆਂ ਲਿਆਂਦੀਆਂ।
ਉਹ ਵਿਚਾਰਾ ਸ਼ਹਿਰੋਂ ਲਿਆਇਆ ਭਿੰਡੀਆਂ, ਗੋਭੀ, ਆਲੂ, ਸਾਰਾ ਕੁਛ ਸ਼ਹਿਰੋਂ ਲੈ ਕੇ ਆਇਆ। ਤੇ ਉਰੇ ਫਿਰ ਮੈਂ ਡਿੱਕੀ ਜਾਂਦੀ ਹਾਂ ਸਾਈਕਲ ਵਾਲੇ ਨੂੰ, ਵੇਲੇ ਕੁ ਵੇਲੇ ਆਉਂਦਾ ਸਾਈਕਲ ਵਾਲਾ ਤੇ ਪਤਾ ਨਹੀਂ ਲੱਗਦਾ। ਆਪਣਾ ਮਾੜਾ ਜਿਹਾ ਘਰ ਵੀ ਤੇ ਆ ਇੱਧਰ ਬੈਠ ਖਤਮਾ ਸੜਕ ਤੋਂ, ਪਤਾ ਨਹੀਂ ਲੱਗਦਾ ਕਿ ਕਦੋਂ ਭਾਈ ਲੰਘ ਜੇ। ਤੇ ਸਾਰੇ ਠੀਕ ਠਾਕ ਆ ਭਾਈ, ਤੁਸੀਂ ਠੀਕ ਠਾਕ ਚਾਹੀਦੇ ਸਾਰੇ। ਤਲ ਕੇ ਪਾਉਂਗੇ ਹੋਰ ਫਿਰ ਉਹਦੀ ਹੋ ਜਾਂਦੇ ਨੇ ਖਾਣ ਵਾਲੀਆਂ ਤਲ ਕੇ, ਤਾਜ਼ੀਆਂ ਜੀ ਵਧੀਆ ਲੱਗਦੀਆਂ ਨੇ।
ਹੂੰ। ਹਾਂ, ਖਾ ਲੈਣਗੇ ਬਸ, ਸਵੇਰੋਂ ਖਾ ਲੈਣਗੇ।
ਇਹ ਕੌੜੀਆਂ ਵੀ ਘੱਟ ਹੁੰਦੀਆਂ ਨੇ, ਵਧੀਆ ਹੁੰਦੀਆਂ ਨੇ ਫਿਰ ਅਚਾਰ ਨੂੰ, ਇਹ ਬਹੁਤ ਵਧੀਆ ਹੁੰਦੀਆਂ ਨੇ। ਤਾਜ਼ੀ ਮਿਰਚ ਦਾ ਅਚਾਰ ਭਾਲਦੇ ਨੇ ਬੱਚੇ, ਤਾਜ਼ੀ ਦਾ ਸਵਾਦ ਵੀ ਲੱਗਦਾ।
ਐਤਕੀ ਆਪਣਾ ਅੰਬ ਦਾ ਅਚਾਰ ਖਰਾਬ ਹੋ ਗਿਆ ਜੀ। ਮੰਮੀ ਪਾਇਆ ਤਾਂ ਵਧੀਆ ਸੀਗਾ ਹਨਾ, ਉਹ ਪਤਾ ਨਹੀਂ ਕਿਉਂ ਹੈਂ,
ਉਹ ਮੋਟੇ ਅੰਬ ਨੇ ਜਿਹੜੇ, ਉਹ ਹੇਠਾਂ ਸਮਾਂ ਹੇਠਾਂ ਤਾਂ ਵਧੀਆ ਗਾ, ਉੱਤੋਂ ਉੱਤੋਂ ਲਾਹ ਦਿੰਦੇ ਆ।
ਪਤਾ ਨਹੀਂ ਤਾਂ ਉਹ ਝੜ ਜਿਹਾ ਸੀਗਾ ਉਦੋਂ ਪਾ ਲਿਆ।
ਹੋਰ ਪਤਾ ਨਹੀਂ ਕੀ ਹੋ ਗਿਆ। ਬਸ।
ਉਹ ਤੇਰੀ ਮੰਮੀ ਦਾ ਸੁੱਕਾ ਸੁੱਕਾ ਅਚਾਰ ਆ ਉਹ ਅੰਬ ਦਾ, ਕਿੰਨਾ ਸਵਾਦ ਹੈ ਨਾ, ਮਸਾਲਾ ਉਹ ਪੀਸਿਆ ਹੋਇਆ ਸੀ।
ਹੋਰ ਸੁੱਕਾ ਹੀ ਰਹਿਣਾ ਹੁੰਦਾ ਸੀ ਅੱਗੇ, ਖਬਰਾਂ ਕਿੱਥੋਂ ਦਾ ਬਸ ਔਖਾ।
ਹੋਰ ਅਸੀਂ ਪਿਆ ਅੰਦਰ, ਇਹਨਾਂ ਦੀ ਹੋ ਗਈ ਅੱਜ ਵਧੀਆ ਗੱਲ ਮੈਂਬਰਾਂ ਦੀ ਸਾਰਿਆਂ ਦੀ।
ਜਿਹੜੇ ਵੋਟਾਂ ਦੇ ਨਿਸ਼ਾਨ ਦਿੰਦੇ ਸੀਗੇ ਜੀ, ਬਰਨਾਲੇ ਆਪਣੇ ਮਿਲਦੇ ਸੀਗੇ। ਜਿਹੜੇ ਤਾਂ ਸਰਬਸੰਮਤੀ ਨਾਲ ਚੁਣੇ ਹੈਗੇ ਸਾਰੇ ਮੈਂਬਰ, ਉਹਨਾਂ ਨੂੰ ਤਾਂ ਸਰਟੀਫਿਕੇਟ ਹੀ ਦੇਣਗੇ ਤੇ ਬਾਕੀਆਂ ਨੂੰ ਕਹਿੰਦੇ ਸੀਗੇ ਨਿਸ਼ਾਨ ਦੇਣਗੇ 4 ਵਜੇ, ਹਨਾ?
ਹਾਂ, ਸਰਪੰਚਾਂ ਨੂੰ ਦੇਣਗੇ, ਸਰਬਸੰਮਤੀ ਹੈ ਮੈਂਬਰਾਂ ਦੀ ਤਾਂ।
4 ਵਜੇ ਦਾ ਟਾਈਮ ਦਿੱਤਾ ਗਾ ਉਹਨਾਂ ਨੂੰ। ਦੇਖੋ ਕੀ ਨਿਸ਼ਾਨ ਦੇਣਗੇ ਸਰਪੰਚ ਵਾਲਿਆਂ ਨੂੰ।
ਭੀੜ ਵਾਲੀ ਤੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਭੀੜ ਤੀ। ਆ ਕੀ ਹੈ?
ਹੁਣ ਨੀਤੂ ਨੇ ਕੀਤਾ ਤਿਆਰ, ਦਿਖਾਈ ਨੀ ਤੂੰ।
ਲੈ, ਇਹ ਤਾਂ ਬਾਹਲੀ ਸੋਹਣਾ ਕਰੀ ਬੈਠੀ ਹੈ। ਦੇਖੋ ਜੀ, ਨੀਤੂ ਨੇ ਤਿਆਰ ਕੀਤਾ ਕੁੱਜਾ।
ਪੇਂਟਿੰਗ ਕੀਤੀ ਹੈ।
ਕਹਿੰਦੀ ਮੈਂ ਦੁਸਹਿਰਾ ਪੂਜੂੰਗੀ, ਇਹ ਚ ਜਿਉਂ ਧਰ ਕੇ ਮੱਥਾ ਟੇਕੂੰਗੀ। ਬਹੁਤ ਸੋਹਣਾ, ਦੇਖੋ ਕਿੰਨਾ ਸੋਹਣਾ ਮਿਹਨਤ ਨਾਲ ਬਣਾਇਆ, ਬਹੁਤ ਸੋਹਣਾ ਬਣਾਇਆ। ਚਾਰ ਚੁਫੇਰੇ ਫੁੱਲ ਛਾਪ ਕੇ, ਵਾਹ ਵਾਹ ਵਾਹ, ਕੁਛ ਬਣ ਕੇ ਦਿਖਾਈਆਂ ਹੀ ਛਾਪਣ ਵਾਲੀ। ਹੂੰ ਕੁੱਜੇ ਦੀ ਰੂਹ ਬਦਲਾਤੀ, ਸੋਨੇ ਰੰਗਾ ਲਾਤਾ, ਹਰਾ ਲਾਤਾ, ਪੀਲਾ ਲਾਤਾ, ਰੰਗ ਲਾਲ ਲਾਤਾ, ਲੀਲਾ ਲਾਤਾ, ਰੱਬ ਰੰਗਾ ਲਾਤਾ, ਕਈ ਭਾਂਤ ਦਾ ਬਣਾਤਾ। ਦੇਖ ਇਹਨੂੰ ਕਿੰਨਾ ਸੋਹਣਾ।
ਹਾਂ, ਕਹਿੰਦੇ ਜਦੋਂ ਉਹਨਾਂ ਉਹ ਰੋਟੀ ਖਵਾਵਾਂਗੇ ਦੁਸਹਿਰੇ ਵਾਲੇ ਦਿਨ, ਕਹਿੰਦੇ ਮੈਂ ਇਹਦੇ ਵਿੱਚ ਜਿਉਂ ਟੰਗ ਕੇ ਫੇਰ।
ਹਾਂ ਹਾਂ, ਉਹ ਕਰ ਵੀ ਕਰਿਆ ਤੀ ਇਹਨੇ ਇਹ ਕੰਮ, ਪੂਜੂਗੀ ਹੈਂ। ਵਧੀਆ ਗੱਲ ਹੈ ਫਿਰ, ਇਹਦੇ ਚਾਅ ਪੂਰਾ ਹੋ ਜੂ ਬੱਚਿਆਂ ਦਾ। ਦੁਸਹਿਰੇ ਚ ਕਾਇਦਾ ਰਹਿ ਗਿਆ ਜਾਂ ਕਿਹੜੇ ਦਿਨ ਦਾ?
11 ਤਰੀਕ ਦਾ ਦੁਸਹਿਰਾ ਹੈਗਾ।
11 ਤਰੀਕ।
12 ਨੂੰ।
ਭੱਜੇ ਜਾਂਦੇ ਨੇ ਦਿਨ ਸੁੱਖ ਨਾਲ।
ਬਾਹਲੇ ਦਿਨ ਛੋਟੇ ਹੋ ਗਏ।
ਸ਼ਨੀਵਾਰ ਦਾ।
ਦਿਨ ਤਾਂ ਹੋਰ ਛੋਟੇ ਹੋ ਗਏ, ਦੁਸਹਿਰੇ ਦੇ ਹੀ ਭੱਜੇ ਆਉਂਦੇ ਨੇ। ਹੁਣ ਆ ਜਾਂਦਾ ਲੈ ਵੀ ਮੰਗਰੀ, ਫਿਰ ਦੁਸਹਿਰਾ ਲੰਘੂਗਾ, ਦੁਸਹਿਰੇ ਦਾ ਪਾਸ ਕਰਾਂਗੇ, ਦੀਵਾਲੀ ਦੀ ਆਸ ਕਰਾਂਗੇ। ਸੁੱਖ ਨਾਲ ਇੱਕ ਤਿਉਹਾਰ ਲੰਘ ਜਾਂਦਾ, ਦੂਜੇ ਦੀ ਆਪਾਂ ਨੂੰ ਆਸ ਟਿਕ ਜਾਂਦੀ ਹੈ।
ਇਹ ਜਿਹੜੇ ਵਰਤ ਰੱਖਦੇ ਹੁੰਦੇ, ਇਹ ਕਦੋਂ ਹੁੰਦੇ ਹੈਗੇ?
ਇਹ ਆਉਣਗੇ ਵਰਤ ਹੁਣ ਇਹ ਤਾਂ ਦੁਸਹਿਰੇ ਤੋਂ ਮਗਰੋਂ।
ਅੱਛਾ, ਦੀਵਾਲੀ ਤੋਂ ਪਹਿਲਾਂ, ਦੁਸਹਿਰੇ ਤੋਂ ਮਗਰੋਂ।
ਹਾਂ, ਵਿਚਾਲੇ ਹੁੰਦੇ ਨੇ ਇਹ ਚੌਥ ਦੇ ਵਰਤ।
ਠੀਕ ਹੈ।
ਨੇਰੀ ਚੌਥ ਆਊਗੀ ਨਾ ਜਦ, ਉਦੋਂ ਹੋਣਗੇ।
ਕਿਉਂਕਿ ਜੇ ਮੈਨੂੰ ਵਰਤਾਂ ਦਾ ਪਤਾ ਨਹੀਂ, ਮੈਂ ਵਰਤ ਰੱਖਦੀ ਨਹੀਂ।
ਹੁਣ ਚਾਨਣੀ ਚੌਥ ਲੰਘੀ ਹੈ, ਹਨੇਰੀ ਹੈ, ਹਨੇਰੀ ਚੌਥ ਦੇ ਹੋਣਗੇ ਵਰਤ। ਫਿਰ ਵਰਤ ਤੋਂ ਦੂਜੇ ਦਿਨ ਪਤਾ ਨੀ ਤੀਜੇ ਦਿਨ ਝੱਕਰੀ ਹੁੰਦੀ ਹੈ, ਮੈਂ ਤਾਂ ਕਦੇ ਰੱਖੀ ਨਹੀਂ।
ਸਾਰੀਆਂ ਭੈਣਾਂ ਤਾਂ ਗੁਰਮੀਤ ਭੈਣ ਇਕੱਲੀ ਵਰਤ ਰੱਖਦੀ ਹੈਗੀ, ਨਾ ਹਰਕੀਤ ਰੱਖਦੀ ਹੈ, ਨਾ ਅਮਰਤ ਰੱਖਦੀ ਹੈਗੀ, ਨਾ ਹੀ ਮੈਂ ਰੱਖਿਆ ਹੈਗਾ।
ਨਾ ਮਨਾ ਰੱਖਦੀ ਹੈ।
ਅਸੀਂ ਇੱਕ ਇੱਕ ਰੱਖਿਆ ਸੀਗਾ ਪਹਿਲਾਂ ਪਹਿਲਾਂ ਵਿਆਹ ਤੋਂ ਬਾਅਦ, ਮੁੜ ਕੇ ਅਸੀਂ ਰੱਖਿਆ ਨਹੀਂਗਾ।
ਉਹ ਭਾਈ ਉਹ ਤਾਂ ਹਿੰਦ ਨਾਲ ਹੀ ਰੱਖਦੀ ਆ, ਉਦੋਂ ਜੜ ਜਵਾਕ ਹੋਏ ਤੇ ਉਦੋਂ ਵੀ ਰੱਖਿਆ ਤੀ ਉਹਨੇ ਤਾਂ।
ਉਦੋਂ ਬਾਅਦ 'ਚ ਇਹ ਤਾਂ ਝੱਕਰੀ ਦਾ ਵੀ ਰੱਖਦੀ ਹੈ ਕਿ ਨਹੀਂ?
ਪਤਾ ਨਹੀਂ ਮੈਨੂੰ ਤਾਂ, ਹਾਂ, ਮੈਨੂੰ ਇਹ ਗੱਲ ਦਾ ਪਤਾ ਨਹੀਂ।
ਝੱਕਰੀ ਦਾ ਵੀ ਰੱਖਦੀ ਹੈਗੀ।
ਹੁਣ ਤਾਂ ਜ਼ੋਰ ਲੱਗਿਆ ਉਹਦਾ ਦਿਓਰ ਖੜਾ ਸਰਪੰਚੀ ਚ ਜਾਣ ਦਾ, ਥੱਕ ਜਾਂਦੇ ਰਾਤ ਕਰਦੀ ਦੀ। ਜਾਣਾ ਪੈਂਦਾ, ਭੈਣ ਭਾਈ ਦੀ ਬੇਨਤੀ ਕਰਨੀ ਪੈਂਦੀ ਆ ਭਾਈ।
ਸਾਡੇ ਮਨਵੀਰ ਦਾ ਭਾਈ ਬਾਹਰੇ ਜੀ ਲੱਗਿਆ ਵਾ, ਵਧੀਆ ਵੀਡੀਓ ਬਣਾਉਂਦੀ ਹੈਗੀ, ਵਧੀਆ। ਅੱਗੇ ਨਾਲੋਂ ਰੂਹ ਵੀ ਸੋਹਣੀ ਹੋ ਗਈ। ਪਹਿਲਾਂ ਉਹਦੇ ਬਾਅਦ ਟੈਨਸ਼ਨ ਲੈਂਦੀ ਸੀ ਕਿ ਸਾਰਾ ਦਿਨ ਕੰਮ ਕੰਮ ਦੱਬੀ ਰੱਖਦੇ ਸੀ ਇਹ ਕੰਮ 'ਚ ਉਹਨੂੰ।
ਹੋਰ ਉੱਥੇ ਤਾਂ ਜੀ ਲੱਗ ਗਿਆ।
ਹੁਣ ਗੁਰਲੀਨ ਤੇ ਬਾਹਲਾ ਜ਼ੋਰ ਹੈਗਾ,
ਜੀ ਲੱਗ ਗਿਆ, ਸੋਹਣਾ ਪੜ੍ਹਦੀ ਹੈ ਕੁੜੀ ਰਿੰਮੀ ਨਾਲ, ਵਧੀਆ ਜੀ ਲੱਗ ਗਿਆ ਉਹਦਾ।
ਹੂੰ।
ਦੋ ਭੈਣਾਂ ਵਧੀਆ ਰਹਿੰਦੀਆਂ ਨੇ। ਚੱਲ ਸਾਨੂੰ ਫਿਕਰ ਮਿਟਿਆ, ਕੁੜੀ ਦਾ ਜੀ ਲੱਗ ਗਿਆ, ਦੋ ਭੈਣਾਂ ਇਕੱਠੀਆਂ ਰਹਿੰਦੀਆਂ।
ਪਹਿਲਾਂ ਐ ਵਾਲਾ ਫਿਕਰ ਸੀ ਉਹਦੀ ਮੰਮੀ ਨੂੰ ਵੀ ਇਹਦਾ ਜੀ ਨਹੀਂ ਲੱਗਣਾਗਾ, ਕਦੇ ਕੱਲੀ ਛੱਡੀ ਨਹੀਂ ਸੀ ਇੱਕ ਰਾਤ ਵੀ ਨੀ। ਆਲੂ ਗੋਭੀ ਦੀ ਸਬਜ਼ੀ ਬਣਾਵਾਂਗੇ ਆਪਾਂ ਜੀ। ਗੋਭੀ ਆਪਾਂ ਕੱਟ ਕੇ ਰੱਖ ਲਈ, ਆਲੂ ਆਪਾਂ ਹੁਣ ਕੱਟ ਲੈਂਦੇ ਆਂਗੇ। ਕੱਲ ਜੋਤ ਸਮਾਧ ਨੂੰ ਰੰਗ ਕਰਨ ਗਿਆ ਸੀਗਾ ਬਾਬਾ ਜੀ ਦੀ ਨੂੰ, ਤੇ ਉੱਥੋਂ ਨਾ ਥੋੜਾ ਜਿਹਾ ਰੰਗ ਬਚ ਗਿਆ, ਫਿਰ ਨੀਤੂ ਨੇ ਇੱਥੇ ਰੰਗ ਕਰਤਾ ਜੀ। ਉਹਦਾ ਪੱਕਾ ਲਹਿੰਦਾ ਨਹੀਂ, ਸੋਹਣਾ ਲੱਗਦਾ ਗਾ। ਚੱਲ ਇਹਨੇ ਆਪਦਾ ਚਾਅ ਪੂਰਾ ਕਰ ਲਿਆ ਹੈ।
ਪੱਕਾ ਰੰਗ ਤਾਂ ਇਹ।
ਪੱਕਾ ਰੰਗ ਹੈਗਾ। ਹਾਂ ਹਾਂ, ਉਹ ਕੌਲੇ ਜਿਹੇ ਤੇ ਵੀ ਲਿਆ ਪਿਆ, ਉੱਥੇ ਵੀ ਕਰਨ ਵਾਲਾ ਰੰਗ ਤਾਂ।
ਹਾਂ, ਲੈਂਦਾ ਨਹੀਂ ਛੇਤੀ, ਵਧੀਆ ਸੋਹਣਾ ਲੱਗਦਾ ਹੋਇਆ।
ਇੱਕ ਡੱਬਾ ਹੋਰ ਲੈ ਕੇ ਉਹ ਕੌਲੇ ਜਿਹੇ ਤੇ ਫਿਰ ਜੇ ਨਾ ਵਧੀਆ। ਸੁਖਮਨ
ਹਾਂ, ਵਧੀਆ ਹੋ ਗਿਆ ਨਹੀਂ ਤੇ ਜਾਂ ਹਨਾ।
ਹੂੰ।
ਹੁਣ ਪਾਣੀ ਨਾ ਪਾਈ, ਨੀਤੂ ਨੇ ਸੋਹਣਾ ਜਿਹਾ ਹੋਇਆ ਨੇ, ਵਧੀਆ, ਬਹੁਤ ਵਧੀਆ। ਰੋਜ਼ ਕੱਪੜੇ ਧੋ ਨਾ, ਰੋਟੀ ਪਕਾ ਖਾ, ਬਸ ਆਹੀ ਲੋਟ।
ਸਤਿ ਸ੍ਰੀ ਅਕਾਲ ਮਾਸੀ।
ਸਤਿ। ਬਈ ਮੇਰੇ ਭਾਂਜਾ ਆ ਗਿਆ ਅੱਜ, ਇਹਦਾ ਹੈਪੀ ਬਰਥਡੇ ਸੀਗਾ। ਇਹ ਲੈ ਕੇ ਆਇਆ, ਕੀ ਲੈ ਕੇ ਆਇਆ ਮੇਰੇ ਪੁੱਤ?
ਮਾਸੀ, ਕੇਕ।
ਕੇਕ। ਅੱਛਾ ਠੀਕ ਹੈ, ਸਕੂਲੋਂ ਆ ਕੇ ਕੱਟਿਆ ਸੀਗਾ?
ਹਾਂਜੀ ਮਾਸੀ।
ਅੱਛਾ ਠੀਕ ਹੈ।
ਹੋਰ ਫਿਰ ਕੀ ਕਰਨ?
ਇਹ ਉਹਦੀ ਭੈਣ ਵਾਸਤੇ ਲੈ ਕੇ ਆਇਆ ਕੇਕ, ਨਾਲੇ ਉਹਦੀ ਮਾਸੀ ਵਾਸਤੇ, ਹੈ ਨਾ ਨੂਰ?
ਹਾਂਜੀ।
ਸਗਨ ਦੋ ਚੰਗਾ।
ਹਾਂ ਬਸ ਮਾਸੀ, ਰਹਿਣ ਦੇ।
ਨੋ ਨੋ, ਜੇ ਮਾਸਟਰ ਜੀ ਨੂੰ ਮਿਲਿਆ ਅੰਦਰ।
ਲੈ ਜਾ ਤੇਰੇ ਮਾਸੜ ਕੋਲੇ ਅੰਦਰ।
ਭੂਆ ਜੋਤ ਵਾਸਤੇ ਸੀਗੀ, ਮੈਂ ਸਰਫ ਨੇ ਉਹਦੇ ਤਾਂ ਫਸੀ ਨਹੀਂ ਹੈ।
ਐ ਨਹੀਂ ਗਏ। ਐ ਨਹੀਂ ਗਏ।
ਇਹ ਮੇਰੇ ਆਪ ਚਾਚੇ ਦੀ ਮੇਰੇ।
ਅੱਛਾ ਚੱਲ ਹੈ, ਤਿੰਨੇ ਲਾ ਲਈਆਂ ਇਹ ਨਹੀਂ ਤੇ ਪੂਰੀਆਂ ਫਿੱਟ ਆਈਆਂ।
ਤਿੰਨਾਂ ਨੇ ਕਿਉਂ? ਤਿੰਨ ਲਾਈਆਂ ਨੇ। ਇੱਕ ਇਹਨੂੰ ਦੇ ਦੇਣਾ ਗਿਫਟ।
ਲੈ ਨੂੰ ਸਰਪ੍ਰਾਈਜ਼ ਦੇ ਦੇ ਦੇ
ਗਿਫਟ ਦੇ
ਗਿਫਟ।
ਦੇ ਦੇ ਦੇ।
ਦੇ। ਆਹ ਰੰਗ ਦਾ ਹੈਗਾ ਉਹ ਸੀ।
ਕਿਹੜਾ ਰੰਗ ਲੈਣਾ ਪ੍ਰੀ? ਇੱਕ ਤਾਂ ਹਰਾ।
ਕੋਈ ਮਰਜ਼ੀ ਦੇ ਮਾਸੀ।
ਸਾਡੇ ਨੂਰ ਦਾ ਭਾਈ ਅੱਜ ਬਰਥਡੇ। Happy birthday Noor.
Thank you ਮਾਸੀ।
ਸਿਆਣਾ ਪੁੱਤ ਹੈ ਤਾਂ।
ਇਹਨੂੰ ਗਿਫਟ ਦੇ, ਸ਼ਰਟ ਦੇ ਇੱਕ।
ਲੈ ਕੇ ਦੇਣੀ ਸ਼ਰਟ। ਮੈਂ ਪੈਕ ਕਰਾ ਕੇ ਨਹੀਂ ਤੂੰ ਫੜਾ।
ਬੈਗ ਨੂੰ ਹੁੰਦਾ ਲਫਾਫੇ ਚ ਪਾ ਕੇ ਦੇ ਦੇ।
ਉਹ ਮੰਮਾ ਲਫਾਫਾ।
ਜਦੋਂ ਕਲਰ ਜਿਹੜਾ ਪਸੰਦ ਆ ਉਹ ਲੈ। ਤੈਨੂੰ ਜੋ ਪਸੰਦ ਮੈਂ ਪਾਵਾਂ ਕਰਕੇ ਬੁਲਾਈਆਂ ਮੈਂ ਜਾ ਦੋ ਰੰਗ ਨੇ ਲੈ ਲੈ ਤਿੰਨ ਅਸੀਂ ਇੱਕ ਨੀਤੂ ਨੂੰ ਦਵਾ ਲਿਆ।
ਹੈ।
ਠੀਕ ਹੈ। ਵੀਡੀਓ।
ਖਵਾਉਂਦੀ ਸੀ ਉਹਨਾਂ ਨੂੰ ਕੇਕ।
ਅੱਛਾ ਅੱਛਾ, ਠੀਕ ਹੈ। ਹੋਰ ਭਾਈ ਵਧੀਆ ਗੱਲ ਹੈ।
ਚਾਰ ਪਾ ਲੈ ਬੀਬੀ।
ਕਹਿਮਾ ਸਾਲ ਲੱਗ ਗਿਆ ਤੈਨੂੰ?
ਚਾਰ।
ਕੱਲ ਨੂੰ ਪਾਉਂਗੀ। ਅਮਨ ਨੇ ਥੋੜਾ ਜਿਹਾ ਪਾ ਲਿਆ ਅੱਜ ਦੂਜਾ ਹਰੀ ਮਿਰਚ ਦਾ।
ਉਹ ਮੈਂ ਪਾਉਂਗੀ। ਨੂਰ ਦਾ, ਨੂਰ ਤੈਨੂੰ ਕਿੰਨਾ ਸਾਲ ਲੱਗ ਗਿਆ?
ਕੱਲ ਨੂੰ ਪਾ।
11ਵਾਂ।
11ਵਾਂ। ਅੱਛਾ।
11ਵਾਂ।
ਨੂਰ ਜਿੱਦਣ ਹੋਇਆ ਇਹ ਭੱਜੇ ਗਏ ਭਾਈ ਅਸੀਂ ਰੋਟੀ ਲੈ ਕੇ, ਨਿੱਕਾ ਜਿਹਾ ਨੂਰ।
ਹੂੰ।
ਜੋ ਤਾਂ ਬੜਾ ਵਜਨ ਵਾਲਾ ਘਟਦੀ ਹੈ ਨਾ।
ਜੋਤ ਦਾ ਤਾਂ 1.5 ਕਿਲੋ ਤੋਂ 1.25 ਗ੍ਰਾਮ ਘੱਟ।
1.25 ਕਿਲੋ ਹੀ ਸੀ।
ਹਾਂ।
1.25 ਕਿਲੋ ਦੇ ਸੀ, ਸਵਾ ਤੋਂ ਵੀ ਘੱਟ ਸੀ।
ਉਹ ਮਹੀਨੇ ਮਹੀਨੇ ਕੇ ਬਾਅਦ ਹੀ ਪੂਰਾ ਵਧੀਆ ਹੋ ਗਿਆ ਸੀ ਉਹ।
ਹਾਂ, ਉਹ ਲੰਬਾ ਲੁੰਜਾ ਵਧੀਆ ਸੀ, 1.25 ਕਿਲੋ ਤੋਂ ਮੈਂ ਤਾਂ ਡਰ ਗਈ। ਮੈਂ ਹਾਂ ਫਿਰ ਨਰਸਾਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ ਬੀਬੀ ਠੀਕ ਠਾਕ ਆ, ਵੀ ਊਂ ਉਹ ਹੈਗਾ, ਇਹਦੀ ਸਿਹਤ ਹੀ ਆਇਆ ਰਹੂਗੀ, ਪਤਲੂ ਆ ਕਹਿੰਦੇ। ਉਹ ਐ ਬਾਹਾਂ ਮਾਰੇ, ਮੈਂ ਕਿਹਾ ਐ ਮਾਰਦਾ ਸੀ ਬਾਹਾਂ ਤਾਂ।
ਹੋਰ
ਭਾਈ ਮੈਂ ਤਾਂ ਕਦੋਂ ਗੰਢ ਮੂਲਾ ਕਰਕੇ ਮਿਲ ਲਈ ਤਾਂ ਮੈਂ ਜਦੋਂ ਜਦੋਂ ਮਗਰੋਂ ਚੱਕਿਆ ਮੈਨੂੰ, ਮੈਂ ਇਹਦੀ ਮੰਮੀ ਨੂੰ 500 ਰੁਪਏ ਦਿੱਤਾ, ਰੋਜ਼ ਦਾ 500 ਹੀ ਬੜਾ ਹੁੰਦਾ ਨੇ।
ਆਉਂਦੇ ਜਵਾਕ ਤਾਂ ਵਧੀਆ ਪੈਦਾ ਹੁੰਦੇ।
ਹਾਂ, ਇਹ ਤੇ ਉਹ ਤਾਂ 500 ਹੀ ਬਥੇਰਾ ਸੀ।
ਤੇ ਮੈਂ ਤਾਂ ਹਲਕਤ ਮੰਨੀ ਜਾਵਾਂ ਵੀ ਜੋ ਤੋਂ ਵੀ ਕੀ ਇਹ ਬਲੂੰਗੜਾ ਜਾਂ ਨਾ ਜਵਾਕ ਨਾ ਬਾ ਸਿੱਤਰ ਜੇ ਵਰਗਾ ਜੀ।
ਨੂਰ ਦੀ ਮੰਮਾ।
ਚੱਕਣ ਵਾਲਾ ਸੌਖਾ।
ਜਦੋਂ ਉਹ ਉਰੇ ਮਹੀਨੇ ਕੁ ਬਾਅਦ ਗਿਆ, ਫਿਰ ਸੁੱਖ ਨਾਲ ਆਇਆ ਹੋਊਗਾ ਗੋਬਰ ਗੱਲ।
ਹਾਂ, ਤੈਨੂੰ 12ਵਾਂ ਲੱਗ ਗਿਆ।
ਹਾਂ, ਨੂਰ ਦੇ ਸੁੱਖ
ਹਾਂ, ਮੈਨੂੰ ਬਾਅਦ ਵਿੱਚ।
ਹਾਂ, ਇਹਨੂੰ 11ਵਾਂ ਲੱਗ ਗਿਆ। ਕੀ ਲੱਗਦਾ ਹੁੰਦਾ ਸਾਲਾਂ ਜਾਂਦਾ।
ਹੁਣ ਹੋ ਜਾਵੇ ਸੁੱਖ ਨਾਲ ਪਿਆ, ਉਹਨਾਂ ਨੇ ਕਬੀਲਦਾਰੀ ਗੱਲ ਪੈ ਜਾਂਦੀ।
ਹੋਰ।
ਲੈਣੋਂ ਪਾਰ ਵਿਆਹ ਆਇਆ ਕਰਨਗੇ।
ਜੋਤ ਨੂੰ ਹਾਂ ਤੇਰੀ ਮੈਂ ਤੇਰੀ 2 ਸਾਲਾਂ ਦਾ ਵੋਟ ਬਣ ਜੂ ਬਈ।
ਹਾਂ, ਅਗਲੇ ਵਾਰ ਤਾਂ ਵੋਟ ਬਣ ਜੂਗੀ।
ਨਾ ਇਹ ਭਾਈ ਆਹ ਵੋਟਾਂ ਤੋਂ ਪਹਿਲਾਂ ਨਾ ਬਣ ਜੇ, ਆ ਜਿਹੜੀਆਂ 27 ਵਾਲੀਆਂ ਵੋਟਾਂ ਤੋਂ ਪਹਿਲਾਂ ਬਣ ਜੂ।
ਦੇ ਨਾਨਕ ਤੱਕ ਲੈ ਨਾਨਕ ਤੱਕ ਹੈ ਨੂਰ।
ਹੋਰ ਫੇਰ ਚਲੋ।
ਅੱਧਾ ਨਾਨਕਾ ਮਿਲਦਾ ਉਹ ਜੱਸੜਾ ਤੇ ਰਾਜੀ ਤੇ ਹੋ ਜਾ ਕਰੋ ਇੱਕ ਦੂਜੇ ਦੇ ਵਿਆਹ 'ਚ।
ਹੋਰ
ਹੋਰ ਮੇਲ ਬਥੇਰਾ ਸੁੱਖ ਨਾਲ।
ਮਾਸੀਆਂ ਨਾਨੀਆਂ ਅੱਧੀਆਂ ਤਾਂ ਇੱਥੋਂ ਦੀਆਂ ਹੀ ਆ।
ਜੋ ਇਹ ਨੂਰ ਹੀ ਸਰਵਾਲਾ ਬਣ ਜੂ, ਜੋ ਉਹਦਾ ਇੱਕੋ ਜਿਹੇ ਲੱਗਣੇ ਉਹਨੇ ਭਾਈ ਭਾਈ।
ਇੱਕ ਥਾਂ ਵੀ ਦੇਖ ਲਾਂਗੇ ਦੋ ਕੁੜੀਆਂ ਹੈ ਨੂਰ। ਇਹ ਤਾਂ ਪੜ੍ਹ ਲਿਖ ਕੇ ਭਾਈ ਪਹਿਲਾਂ ਇਹ ਤਾਂ ਕਿਸੇ ਕੰਮਾਂ ਤੇ ਲੱਗਣਗੇ, ਵਿਆਹ ਤਾਂ ਹੋ ਹੀ ਜਾਣਾ।
ਸੰਗ ਲਾ ਦੇ ਨੂਰ ਨੂੰ, ਆਏ ਨਾ ਕਹੇ। ਹੋਰ ਕੀ, ਕੰਮ ਬਿਨਾਂ ਕੀ ਬਣਦਾ, ਕਬੀਲਦਾਰੀਆਂ ਚੱਲਦੀਆਂ।
ਰਾਤ ਨੂੰ ਨੀਂਦ ਨਹੀਂ ਆਉਂਦੀ ਹੁੰਦੀ। ਹੋਰ ਫਿਰ ਚਾਅ ਹੁੰਦਾ ਬੱਚਿਆਂ ਨੂੰ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਜਿੰਨੇ ਵੀ ਮੇਰੇ ਵੀਰ ਭਾਈ ਵੀ ਉੱਭਰ 'ਚ ਦੇਖਦੇ ਨੇ, ਬੱਚੇ ਦੇਖਦੇ ਨੇ, ਮਾਤਾਵਾਂ, ਸਾਰਿਆਂ ਨਾਲ ਤਹਿ ਦਿਲੋਂ ਧੰਨਵਾਦ। ਜਿੰਨੀਆਂ ਵੀ ਵਧਾਈਆਂ ਦਿੱਤੀਆਂ ਸਾਰੇ ਪਰਿਵਾਰ ਨੂੰ ਸਾਡੇ ਨੂੰ, ਮੈਂਬਰੀ ਦੀਆਂ, ਪੰਚ ਬਣੀ ਦੀਆਂ, ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਤੇ ਅੱਜ ਤਰੀਕ ਲਾਸਟ ਦੀ, ਅੱਜ ਛਾਣਬੀਨ ਸੀਗੀ ਕਾਗਜ਼ਾਂ ਦੀ, 7 ਤਰੀਕ ਸੀ, ਚੋਣ ਨਿਸ਼ਾਨ ਮਿਲਣੇ ਸੀ। ਤੇ ਆਪਣੇ ਤੇ ਸਰਬਸੰਮਤੀ ਹੋਈ ਆ, ਉਹ ਕਹਿੰਦੇ ਤੁਸੀਂ ਜਾਓ, ਤੁਹਾਡੇ ਘਰੇ ਜਿਹੜਾ ਕਾਰਡ ਵਗੈਰਾ ਜਾਂ ਸਰਟੀਫਿਕੇਟ ਕੁਛ ਵੀ ਦੇਣਗੇ, ਕਹਿੰਦੇ ਸਾਡੇ ਕਾਰਡ 'ਚ ਰਾਏ ਮਸ਼ਵਰਾ ਹੋਊਗਾ, ਉਸ ਨੂੰ ਘਰੇ ਅਪਲਾਈ ਕਰ ਦਿੱਤਾ ਜਾਊਗਾ ਜਾਂ ਵੀ ਤੁਹਾਨੂੰ ਵੋਟਾਂ ਵਾਲੇ ਦਿਨ ਦੇਣਗੇ। ਤੇ ਅੱਜ ਸਾਡਾ ਕਲੀਅਰ ਹੋ ਗਿਆ ਜੀ। ਤੇ ਬੀਬੀ ਜੀ ਆਪਣੇ ਸ਼ਾਮ ਨੂੰ ਗੁਰਦੁਆਰਾ ਸਾਹਿਬ ਦੇਗ ਦਾ ਸਮਾਨ ਫੜਾ ਕੇ ਸਵੇਰੇ ਦੇਗ ਕਰਾ ਕੇ ਆਵਾਂਗੇ। ਸਭ ਤੋਂ ਵੱਡਾ ਆਸਰਾ ਉਹ ਪਰਮਾਤਮਾ ਦਾ ਆਸਰਾ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਨੂੰ ਸਭ ਤੋਂ ਆਪਾਂ ਪਵਿੱਤਰ ਵੱਡੀ ਜਗ੍ਹਾ ਗਈ ਆਪਣੇ ਸਿੱਖ ਧਰਮ, ਸਭ ਤੋਂ ਆਪਣੇ ਬਾਪੂ ਨੇ, ਪਿਤਾ ਨੇ, ਤੇ ਕਿਰਪਾ ਕੀਤੀ ਹੈ, ਚੰਗੇ ਦਿਨ ਫੇਰ ਲਿਆਂਦੇ ਨੇ, ਚੜ੍ਹਦੀ ਕਲਾ 'ਚ ਹੀ ਰੱਖੇ ਪ੍ਰਮਾਤਮਾ ਜੀ। ਤੇ ਤੀਸਰੀ ਵਾਰ ਲਗਾਤਾਰ ਸਾਡੇ ਘਰੇ ਮੈਂਬਰੀ ਆਈ ਹੈ। ਮੰਮੀ 2013 ਚ ਬਣੇ, 2019 ਚ ਬਣੇ ਤੇ 24 ਚ ਮੈਂ ਬਣਿਆ, ਤਿੰਨ ਵਾਰੀ ਬਣਿਆ ਬਾਈ। ਭੈਣ ਭਾਈਆਂ ਨੇ ਪਿਆਰ ਸਹਿਯੋਗ ਤੇ ਵਾਹਿਗੁਰੂ ਦੀ ਕਿਰਪਾ ਸਦਕਾ। ਤੇ ਤੁਸੀਂ ਵੀ ਦੇਖਦੇ ਹੋ, ਮੋਹ ਪਿਆਰ ਬਹੁਤ ਸਤਿਕਾਰ ਦਿੰਦੇ ਹੋ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਸੁਣਾ ਗੱਲਬਾਤ ਵੀ ਮੈਂ
ਹੋਰ ਗੱਲਬਾਤ ਤਾਂ ਠੀਕ ਹੈ ਭਾਈ। ਜੇ ਕੋਈ ਨਾ ਕੋਈ ਕਣ ਹੈ ਬੰਦੇ 'ਚ, ਤਾਂਹੀਓ ਤਿੰਨ ਵਾਰ ਮੈਂਬਰੀ ਸੰਗਤਾਂ ਨੇ ਦਿੱਤੀ ਆ, ਉਹ ਵਾਹਿਗੁਰੂ ਨੇ ਦਿੱਤੀ ਆ, ਮੌਕਾ ਦਿੱਤਾ ਸੇਵਾ ਕਰਨ ਦਾ, ਤੇ ਫੇਰ ਹੀ ਗੱਲ ਬਣਦੀ ਹੈ। ਹੈਂ, ਜੇ ਚਾਰ ਭੈਣ ਭਾਈ ਕਹਿਣ ਵੀ ਭਾਈ ਮੈਂਬਰਾ ਤੂੰ ਹੀ ਬਣ ਮੈਂਬਰ।
ਨੂਰ ਦਾ ਹੈਪੀ ਬਰਥਡੇ ਸੀਗੇ ਤੇ ਇਹਦੀ ਮੰਮੀ ਦਾ ਰਿਸ਼ਤਾ ਵੀ ਮੈਂ ਅੱਜ ਮਾਸੀ ਦੇ ਮੁੰਡੇ ਦੇ ਕਰਾਤਾ ਸੀ ਪਿੰਡ 'ਚ। ਤੇ ਅੱਜ ਇਹ ਕੇਕ ਲੈ ਕੇ ਆਇਆ ਸੀ ਤੇ ਇਹਨੂੰ ਗਿਫਟ ਸ਼ਰਟ ਦਿੱਤੀ ਆ ਹੁਣ ਤੇ ਸ਼ਗਨ ਦਿੱਤਾ। ਮੇਰੇ ਪੁੱਤ ਨੂੰ ਬਹੁਤ ਪਿਆਰ ਕਰਦਾ ਮਾਸਟਰ ਜੀ, ਜਿੱਥੇ ਹੀ ਪਿੰਡ 'ਚ ਮਿਲੂਗਾ, ਸਤਿ ਸ਼੍ਰੀ ਅਕਾਲ ਮਾਸਟਰ ਜੀ, ਸਤਿ ਸ਼੍ਰੀ ਅਕਾਲ ਮਾਸਟਰ ਜੀ।
ਵਾਹਵਾ ਕਰ, ਵਾਹਵਾ ਸਿਆਣਾ ਤਾਂ ਮੁੰਡਾ।
ਦੋ ਚਾਰ ਦਿਨ ਤਾਂ ਉਹੀ ਮਾਸੀਆਂ ਨੇ ਵੀ ਜਵਾਕ ਨੇ ਇੰਨੇ ਪਿਆਰ ਨਾਲ ਬੁਲਾਇਆ ਤੇ ਮਾਸਟਰ ਨੂੰ।
ਹਾਂ,
ਇਹ ਸਮਾਂ ਦੀ ਵੱਧ ਬੁਲਾਉਂਦਾ ਬੀਬੀ ਮੈਨੂੰ ਫਿਰ।
ਤੇ ਬੁਲਾਉਣਾ ਹੀ ਆ ਭਾਈ, ਵਧੀਆ ਹੈ,
ਲਾਡੂ ਆਪਣਾ
ਸਿਆਣਾ ਬੱਚਾ ਹੈ। ਪਿਆਰ ਦਾ ਇੱਥੋਂ ਹੀ ਪਤਾ ਲੱਗਦਾ ਹੁੰਦਾ ਫਿਰ। ਤੰਦਰੁਸਤੀ ਰੱਖੇ ਵਾਹਿਗੁਰੂ ਇਹਨਾਂ ਨੂੰ, ਕੱਲਾ ਜਵਾਕ ਹੈ, ਸਭ ਦੇ ਕੱਲੇ ਕੱਲੇ ਨੇ, ਦੋ ਤਾਂ ਕਿਸੇ ਦੇ ਨਹੀਂ।
ਨੂਰ ਤਾਂ ਕਹਿੰਦਾ ਮੈਂ ਫੌਜ 'ਚ ਜਾਣਾ, ਵਧੀਆ ਗੱਲ ਹੈ, ਆਰਮੀ ਜੁਆਇਨ ਕਰੂੰਗਾ ਨਾ।
ਅੱਛਾ ਅੱਛਾ, ਜਿਵੇਂ ਜਿਵੇਂ
ਗਲਾ ਬੜਾ ਖਰਾਬ ਹੈ। ਥੱਕੇ ਹੋਏ ਆਏ ਸੀਗੇ 2 ਵਜੇ ਜੀ ਇੱਥੋਂ ਆ ਕੇ ਅਸੀਂ ਪੈਂਦੇ ਹਾਂ, ਨੀਂਦ ਜੀ ਆਉਣ ਲੱਗ ਗਈ, ਫੇਰ ਨਹੀਂ ਸੁੱਤਾ ਗਿਆ। ਹੁਣ ਖੇਤ ਜਾ ਕੇ ਆਉਣੇ ਫਿਰ ਤੇ ਮਿਲਦੇ ਆ ਤੇ ਲੱਗੇ ਤੁਹਾਨੂੰ, ਬਣੇ ਰਹੋ ਬਲੌਗ ਨਾਲ। Thank you.
रात में पढ़ूंगा।
ਪੜ੍ਹਨਾ ਵੀ ਮੰਮੀ ਬਥੇਰਾ ਪੜ੍ਹਾਉਂਦੇ ਨੇ ਉਹ ਨੂਰ ਨੂੰ।
ਤੇਲ ਚੜ ਗਿਆ।
ਤੜਕਾ ਚੜ ਗਿਆ।
ਨੂਰ ਵੀ ਹੁਣ ਡੈਡੀ ਨੂੰ ਖੁੱਲੀਆਂ ਸ਼ਰਟਾਂ ਪਾਉਂਦਾ, ਮਾਸੜ ਵਾਂਗੂ ਮੋਟਾ ਹੋ ਜਾਏਗਾ।
ਤੂੰ ਵੀ ਮਾੜਾ ਜਿਹਾ ਜੋੜਾ ਝਾੜ ਲੈ ਵਿੱਚ ਉੱਪਰ।
ਹੂੰ
ਹਾਂ, ਦੂਜੇ ਪਾਸੇ।
ਤੈਂ ਨਾਲ ਜਾਣਾ ਨੀਤੂ?
ਕੋਈ ਨਾ ਵਹਿਮ ਨਾ ਕਰ ਨੀਤੂ, ਕੈਮਰਾ ਸਿੱਧਾ ਕਰ ਉਹ ਤੇ ਸਿੱਧਾ ਹੇਠਾਂ ਧਰ ਕੇ ਬਣਾ ਲੈ, ਲੌਂਗ ਟਰਨ ਕਰ ਲੈ ਵੀ ਉਹ ਕਈ ਵਾਰ ਪ੍ਰੋਬਲਮ
ਮੰਮੀ ਇਹ ਮੈਂ ਯਹੀ ਮਾਸੀ।
ਹੋ ਜਾਣਾ। ਨੂਰੀ, ਬਾਏ ਨੂਰੀ।
ਬਾਏ ਮਾਸੀ। ਬਾਏ ਮਾਸੀ।
ਨਹੀਂ ਤੇਰੀ ਮੰਮਾ ਬੈਠੂਗੀ ਜਾਂ ਮਾਸੀ ਬੈਠੂਗੀ?
ਤੇਰੀ ਮੰਮਾ ਨੂੰ ਕਹਿੰਦੇ ਮਿਲ ਜੂ, ਕਹਿੰਦਾ ਨਾ ਤੇਰੀ ਮੰਮਾ ਬੀਬੀ ਨੂੰ।
ਬਾਏ।
ਬਾਏ।
ਉਹ ਕਹੀਂ ਭੁੱਲ ਗਿਆ।